ਤੇ ਸਾਡੇ ਸਾਰਿਆਂ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸਰਬ ਨੌਜਵਾਨ ਸਭਾ ਵੱਲੋਂ ਹਰ ਸਮੇਂ ਦੀ ਤਰ੍ਹਾਂ ਜਿਹੜਾ ਹੈਗਾ ਅੱਜ ਉਹਨਾਂ ਵੱਲੋਂ ਫੇਰ ਬਲੱਡ ਬੈਂਕ ਵਿਖੇ ਇੱਕ ਬਲੱਡ ਡੋਨੇਟ ਡੋਨਰਸ ਦਾ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਸਾਡੇ
ਵਿਸ਼ਵ ਪੰਜਾਬੀ
ਵਿਸ਼ਵ ਪੰਜਾਬੀ ਸਭਾ ਰਜਿਸਟਰਡ ਜਿਹੜੀ ਹੈਗੀ ਆ ਕੈਨੇਡਾ, ਉਹਦੇ ਸਹਿਯੋਗ ਦੇ ਨਾਲ ਜਿਹੜਾ ਹੈਗਾ ਅੱਜ ਕੈਂਪ ਲਗਾਇਆ ਗਿਆ। ਔਰ ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੈਗੇ ਕਿ ਅੱਜ ਦੇ ਸਮੇਂ ਵਿੱਚ ਲੋਕਾਂ ਦੇ ਜਿੱਥੇ ਸੜਕਾਂ ਦੇ ਉੱਪਰ ਐਕਸੀਡੈਂਟਸ ਬਹੁਤ ਵੱਧ ਗਏ ਨੇ, ਉੱਥੇ ਹੀ ਲੋਕਾਂ ਨੂੰ ਘਾਤਕ ਬਿਮਾਰੀਆਂ ਤੋਂ ਗ੍ਰਸਤ ਹੋ ਗਏ ਹੈਗੇ। ਇਸ ਕਰਕੇ ਸਮੇਂ-ਸਮੇਂ ਸਿਰ ਬਲੱਡ ਦੀ ਬਹੁਤ ਜ਼ਰੂਰਤ ਪੈਂਦੀ ਹੈ, ਕਿਉਂਕਿ ਇਸ ਸਮੇਂ ਜੋ ਵੀ ਬਲੱਡ ਡੋਨਰਸ ਵੱਲੋਂ ਇਹ ਆਪਣਾ ਕੀਮਤੀ ਯੋਗਦਾਨ ਪਾਇਆ ਜਾ ਰਿਹਾ ਹੈ ਔਰ ਇਹਦੇ ਨਾਲ ਪਤਾ ਨਹੀਂ ਕਿੰਨੀ ਕੀਮਤੀ ਜਾਨਾਂ ਜਿਹੜੇ ਬਚਣੀਆਂ ਬਚਦੀਆਂ ਹੈਗੀਆਂ। ਕਿ ਆਪਾਂ ਦੇਖਦੇ ਹੈਗੇ ਕਈ ਵਾਰੀ ਬੱਚੇ ਜਿਹੜੇ ਅਨਾਥ ਹੋ ਜਾਂਦੇ ਹੈਗੇ, ਜਿਹੜੀ ਵਿਧਵਾ ਹੋ ਜਾਂਦੀਆਂ ਹੈਗੀਆਂ, ਤਾਂ ਇਸ ਕਰਕੇ ਸਮੇਂ ਸਿਰ ਜਦੋਂ ਬਲੱਡ ਮਿਲ ਜਾਂਦਾ ਹੈ, ਉਹ ਆਦਮੀ ਦੀ ਕੀਮਤੀ ਜਾਨ ਬਚਦੀ ਹੈ। ਉਹਦੇ ਨਾਲ ਕੀਮਤੀ ਜਾਨ ਉਹਦੀ ਵੀ ਬਚਦੀ, ਉਹਦੇ ਨਾਲ ਹੀ ਉਹਦੇ ਪਰਿਵਾਰ ਦੀ, ਉਹਦੇ ਬੱਚਿਆਂ ਦੀ, ਉਹਦੇ ਜਿੰਨੇ ਵੀ ਹੋਰ ਰਿਸ਼ਤੇਦਾਰ ਹੈ, ਉਹਨਾਂ ਵਾਸਤੇ ਬੜੀ ਖੁਸ਼ੀ ਦੀ ਲਹਿਰ ਪੈਂਦੀ ਹੈ। ਇਸ ਕਰਕੇ ਮੈਂ ਆਪਣੇ ਵੱਲੋਂ ਅਤੇ ਸਮੂਹ ਫਗਵਾੜਾ ਵਾਸੀਆਂ ਵੱਲੋਂ ਅ, ਸਰਬ ਨੌਜਵਾਨ ਸਭਾ ਦਾ ਅਤੇ ਆਪਣੇ ਕੁਲਦੀਪ ਲਾਹੀ ਜੀ ਅਤੇ ਇਹਨਾਂ ਦੇ ਸਾਰੀ ਟੀਮ ਮੈਂਬਰਸ ਦਾ ਅਤੇ ਨਾਲ ਹੀ ਜਿਹੜੇ ਸਾਡੇ ਇਹ ਦੂਸਰੇ ਵਿਸ਼ਵ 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 ਪੰਜਾਬੀ ਸਭਾ ਜਿਹੜੀ ਕੈਨੇਡਾ ਦੀ ਹੈਗੀ ਹੈ, ਉਹਦਾ ਵੀ ਧੰਨਵਾਦ ਕਰਦਾ ਹੈ ਕਿ ਉਹਨਾਂ ਵੱਲੋਂ ਜਿਹੜਾ ਇੱਥੇ ਮਿਲ ਕੇ ਅੱਜ ਜਿਹੜਾ ਹੈਗਾ ਕੈਂਪ ਲਗਾਇਆ ਗਿਆ।
ਵਿਸ਼ਵ ਪੰਜਾਬੀ।
ਧੰਨਵਾਦ, ਜੈ ਹਿੰਦ।
ਸਰਬ ਨੌਜਵਾਨ ਸਭਾ ਫਗਵਾੜਾ ਅਤੇ ਵਿਸ਼ਵ ਪੰਜਾਬੀ ਸਭਾ ਕਨੇ- ਕੈਨੇਡਾ ਵੱਲੋਂ ਇੱਕ ਖੂਨਦਾਨ ਕੈ- ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਨੌਜਵਾਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਸਾਨੂੰ ਖੂਨਦਾਨ ਦੇਣਾ ਚਾਹੀਦਾ ਹੈ, ਕਿਉਂਕਿ ਇਹ ਸਭ ਤੋਂ ਵੱਡਾ ਦਾਨ ਹੈ। ਇਸ ਨਾਲ ਆਪਾਂ ਕਿਸੇ ਦੀ ਜ਼ਿੰਦਗੀ ਬਚਾਈ ਜਾ- ਜਾ ਸਕਦੀ ਹੈ। ਮੈਂ ਨੌਜਵਾਨਾਂ ਨੂੰ ਇਹੀ ਵੱਧ ਤੋਂ ਵੱਧ ਅਪੀਲ ਕਰਦਾ ਹਾਂ ਕਿ ਸਾਨੂੰ ਖੂਨਦਾਨ ਦੇ ਕੇ ਕਿਸੇ ਦੀ ਜ਼ਿੰਦਗੀ ਬਚਾਉਣੀ ਚਾਹੀਦੀ ਹੈ। ਧੰਨਵਾਦ।
ਹਾਂਜੀ।
ਅੱਜ ਸਰਬ ਨੌਜਵਾਨ ਸਭਾ ਰਜਿਸਟਰਡ ਫਗਵਾੜਾ ਅਤੇ ਵਿਸ਼ਵ ਪੰਜਾਬੀ ਸਭਾ ਕੈਨੇਡਾ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਬਲੱਡ ਬੈਂਕ ਵਿਖੇ। ਉਸ ਦੇ ਵਿੱਚ ਵੱਧ ਤੋਂ ਵੱਧ ਨੌਜਵਾਨਾਂ ਨੇ ਜਿਹੜਾ ਅੱਜ ਖੂਨਦਾਨ ਕੀਤਾ ਤੇ ਅਸੀਂ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਤੁਸੀਂ ਖੂਨਦਾਨ ਕਰੋ, ਕਿਉਂਕਿ ਖੂਨਦਾਨ ਮਹਾਂਦਾਨ ਹੈ। ਇਸ ਨਾਲ ਕਿਸੇ ਦੀ ਜਾਨ ਬਚਾਈ ਜਾ ਸਕਦੀ ਹੈ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਇਹੋ ਸੁਨੇਹਾ ਹੈ ਵੀ ਵੱਧ ਤੋਂ ਵੱਧ ਖੂਨਦਾਨ ਕਰੋ ਤੇ ਉਹ ਲੋਕਾਂ ਦੀਆਂ ਜਾਨਾਂ ਨੂੰ ਬਚਾਇਆ ਜਾ ਸਕੇ। ਬਹੁਤ ਬਹੁਤ ਧੰਨਵਾਦ ਜੀ।
ਅੱਜ ਬਲੱਡ ਬੈਂਕ ਫਗਵਾੜਾ ਵਿਖੇ ਸਰਬ ਨੌਜਵਾਨ ਸਭਾ ਤੇ ਸਰਬ ਅ, ਤੇ ਵਿਸ਼ਵ ਪੰਜਾਬੀ ਸਭਾ ਕੈਨੇਡਾ ਵੱਲੋਂ ਖੂਨਦਾਨ ਕੈਂਪ ਦਾ ਆਯੋਜਨ ਜਿਹੜਾ ਹੈ ਕੀਤਾ ਗਿਆ ਹੈ। ਬੜੇ ਲੰਮੇ ਸਮੇਂ ਤੋਂ ਸਾਡੇ ਮਨ ਦੇ ਵਿੱਚ ਇੱਛਾ ਸੀ ਕਿ ਸਰਬ ਨੌਜਵਾਨ ਸਭਾ, ਜਿਹੜੀ ਕਿ ਅ, ਵੱਖੋ ਵੱਖਰੇ ਖੇਤਰ ਦੇ ਵਿੱਚ ਕੰਮ ਕਰਦੀ ਹੈ, ਉਸ ਨੂੰ ਇਸ ਅੱਛੇ ਪ੍ਰੋਗਰਾਮ ਦੇ ਲਈ ਆਪਣੇ ਨਾਲ ਜੋੜਿਆ ਜਾਵੇ। ਸੋ ਮੌਕਾ ਬਣਿਆ ਹੈ ਵਿਸ਼ਵ ਪੰਜਾਬੀ ਸਭਾ ਦੇ ਕੈਨੇਡਾ ਦੇ ਸਹਿਯੋਗ ਨਾਲ ਕਿ ਉਹਨਾਂ ਵੱਲੋਂ ਉਹਨਾਂ ਦੇ ਚੇਅਰਮੈਨ ਕਥੂਰੀਆ ਸਾਹਿਬ ਨੇ ਅ, ਸਾਡਾ ਸਹਿਯੋਗ ਦਿੱਤਾ ਹੈ ਔਰ ਉਹਨਾਂ ਸਦਕਾ ਹੀ ਅਸੀਂ ਅੱਜ ਦਾ ਇਹ ਕੈਂਪ ਇੱਥੇ ਆਯੋਜਨ ਕਰ ਸਕੇ ਹਾਂ। ਖੂਨਦਾਨ ਮਹਾਦਾਨ ਹੈ ਔਰ ਜਿਹੜਾ ਵਿਅਕਤੀ ਖੂਨ ਦਿੰਦਾ ਹੈ, ਅਸਲ ਮਾਇਨਿਆਂ ਦੇ ਵਿੱਚ ਕਿਸੇ ਦੂਸਰੇ ਦੀ ਜਾਨ ਬਚਾਉਣ ਦੇ ਵਿੱਚ ਸਹਾਈ ਹੁੰਦਾ। ਤੋ ਮੈਂ ਸਮਝਦਾ ਕਿ ਇਸ ਖੇਤਰ ਦੇ ਵਿੱਚ ਸਾਡੀ ਇਹ ਜਿਹੜੀ ਬਲੱਡ ਬੈਂਕ ਹੈ, ਉਹ ਘੱਟੋ ਘੱਟ ਛੇ ਸੌ ਤੋਂ ਵੱਧ ਯੂਨਿਟ ਹਰ ਮਹੀਨੇ ਲੋਕਾਂ ਨੂੰ ਅ, ਦਿੰਦੀ ਹੈ ਔਰ ਇਹਦੀ ਡੋਨੇਸ਼ਨ ਜਿਹੜੀ ਹੈ ਉਹ ਵੱਖੋ ਵੱਖਰੀਆਂ ਜਿਹੜੀਆਂ ਸੰਸਥਾਵਾਂ ਨੇ, ਸਕੂਲ ਨੇ, ਕਾਲਜ ਨੇ ਜਾਂ ਵਲੰਟੀਅਰ ਨੇ, ਉਹਨਾਂ ਵੱਲੋਂ ਮਿਲਦਾ ਹੈ। ਮੈਂ ਉਹਨਾਂ ਸਾਰੇ ਅ, ਲੋਕਾਂ ਦਾ ਧੰਨਵਾਦ ਕਰਦਾ ਜਿਹੜੇ ਇਸ ਨੋਬਲ ਕਾਜ਼ ਲਈ ਸਾਡੇ ਇਸ ਬਲੱਡ ਬੈਂਕ ਵਿੱਚ ਆਉਂਦੇ ਨੇ ਔਰ ਸਾਨੂੰ ਸਹਿਯੋਗ ਦਿੰਦੇ ਨੇ। ਅੱਜ ਦੇ ਆਯੋਜਕਾਂ ਲਈ ਸਰਬ ਨੌਜਵਾਨ ਸਭਾ ਤੇ ਵਿਸ਼ਵ ਪੰਜਾਬੀ ਸਭਾ ਕੈਨੇਡਾ ਦਾ ਵੀ ਧੰਨਵਾਦੀ ਹਾਂ ਕਿ ਉਹਨਾਂ ਨੇ ਅੱਜ ਦੇ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਲਈ ਯਤਨ ਕੀਤਾ ਹੈ। ਸਾਡਾ ਟਾਰਗੇਟ ਹੈ ਕਿ ਘੱਟੋ ਘੱਟ ਪੰਜਾਹ ਯੂਨਿਟ ਜਿਹੜੇ ਨੇ ਅੱਜ ਅਸੀਂ ਅ, ਲੋਕਾਂ ਦੇ ਸਹਿਯੋਗ ਦੇ ਨਾਲ ਇਕੱਤਰ ਕਰ ਸਕੀਏ। ਬਹੁਤ ਬਹੁਤ ਮਿਹਰਬਾਨੀ।